ਮੁਰਦਾਬਾਦ! ਖਹਿਰਾ ਕੋਟਲੀ ਦਾ ਡਿਪੂ ਹੋਲਡਰ ਮੁਰਦਾਬਾਦ! ਡਿਪੂ ਹੋਲਡਰ ਮੁਰਦਾਬਾਦ! ਕਣਕ ਘੱਟ ਦੇਣ ਵਾਲਾ, ਗਰੀਬਾਂ ਦੀ ਕਣਕ ਖਾਣ ਵਾਲਾ ਡਿਪੂ ਹੋਲਡਰ ਮੁਰਦਾਬਾਦ! ਗਰੀਬਾਂ ਦੀ ਕ- ਸਾਰੀ ਰਾਤ ਕਣਕ ਮੀਂਹ ਦੇ ਵਿੱਚ ਰੱਖਣ ਵਾਲਾ ਡਿਪੂ ਹੋਲਡਰ ਮੁਰਦਾਬਾਦ!
ਬਲਾਕ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਖੈਹਿਰਾ ਕੋਟਲੀ ਦੇ ਡਿਪੂ ਹੋਲਡਰ ਨੇ ਕਿਸੇ ਨਿੱਜੀ ਵਿਅਕਤੀ ਦੇ ਘਰ ਵਿੱਚ ਕਣਕ ਰੱਖਣ ਅਤੇ ਕਣਕ ਘੱਟ ਦੇਣ ਤੇ ਪਿੰਡ ਵਾਸੀਆਂ ਨੇ ਕੀਤੀ ਡਿਪੂ ਹੋਲਡਰ ਖਿਲਾਫ ਨਾਅਰੇਬਾਜ਼ੀ। ਇਸ ਮੌਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਡਿਪੂ ਹੋਲਡਰ ਵੱਲੋਂ ਕਿਸੇ ਦੇ ਘਰ ਬੈਠ ਕੇ ਪਰਚੀਆਂ ਕੱਟੀਆਂ ਜਾ ਰਹੀਆਂ ਤੇ ਨਾਲ ਹੀ ਕਿਸੇ ਦੇ ਨਿੱਜੀ ਘਰ ਵਿੱਚੋਂ ਕਣਕ ਰੱਖੀ ਜਾ ਰਹੀ ਹੈ, ਜੋ ਕਿ ਇਹ ਪ੍ਰੋਟੋਕੋਲ ਦੇ ਹਿਸਾਬ ਨਾਲ ਗਲਤ ਹੈ। ਇਸ ਮੌਕੇ ਡਿਪੂ ਹੋਲਡਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਸਰਕਾਰੀ ਧਰਮਸ਼ਾਲਾ ਦੇ ਵਿੱਚ ਕਿਸੇ ਵਿਅਕਤੀ ਦਾ ਸਮਾਨ ਲੱਗਾ ਹੋਇਆ ਹੈ ਤੇ ਕਣਕ ਇਸ ਵਾਰ ਆਪਣੇ ਕੋਲ ਇਸ ਜਗ੍ਹਾ ਤੇ ਰੱਖੀ ਗਈ। ਉਹਨਾਂ ਆਖਿਆ ਕਿ ਦੋ ਦਿਨ ਪਹਿਲਾਂ ਹੀ ਸਾਡੇ ਕੋਲ ਕਣਕ ਆਈ ਹੈ ਤੇ ਹੁਣ ਇਲੈਕਸ਼ਨ ਖਤਮ ਹੋ ਗਈ ਹੈ ਤੇ ਪਰਚੀਆਂ ਕੱਟਣ ਦੇ ਨਾਲ-ਨਾਲ ਹੀ ਕਣਕ ਵੀ ਵੰਡ ਦਿੱਤੀ ਜਾਵੇਗੀ। ਤੇ ਨਾਲ ਹੀ ਉਹਨਾਂ ਆਖਿਆ ਕਿ ਜਿਹੜੇ ਵਿਅਕਤੀ ਮੇਰੇ ਤੇ ਇਲਜ਼ਾਮ ਲਗਾ ਰਹੇ ਹਨ ਕਿ ਡਿਪੂ ਹੋਲਡਰ ਕਣਕ ਖਾਂਦਾ ਹੈ, ਜੇ ਉਹ ਸਾਬਿਤ ਕਰ ਦੇਣ ਤਾਂ ਮੈਂ ਆਪਣਾ ਡਿਪੂ ਛੱਡ ਦੇਵਾਂਗਾ। ਇਸ ਮੌਕੇ ਜਦੋਂ ਫੂਡ ਇੰਸਪੈਕਟਰ ਸੁਰਿੰਦਰ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਹ ਸਾਡੇ ਧਿਆਨ ਵਿੱਚ ਹੈ ਤੇ ਅਸੀਂ ਹੁਣ ਡਿਪੂ ਹੋਲਡਰ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਵੇਗੀ, ਕੀਤੀ ਜਾਵੇਗੀ।
ਵੱਡੇ ਪੱਧਰ ਤੇ ਗਰੀਬ ਜਨਤਾ ਨੂੰ ਪ੍ਰੋਬਲਮ ਆ ਰਹੀ ਆ ਵੀ ਨਿੱਜੀ ਘਰ ਦੇ ਵਿੱਚ ਬਹਿ ਕੇ ਅੱਜ ਡੀਪੂ ਹੋਲਡਰ ਜਿਹੜਾ ਵਾ ਪਰਚੀਆਂ ਕੱਟ ਰਿਹਾ ਵਾ, ਔਰ ਉਹ ਨਿੱਜੀ ਘਰ ਦੇ ਵਿੱਚ ਹੀ ਇੱਕ ਉਹਨੇ ਆਪਣੇ ਸਰੀਕੇ ਦੇ ਵਿੱਚ ਕਣਕ ਲਵਾਈ ਹੋਈ ਆ। ਉਹ ਸਾਡੇ ਪਿੰਡ ਦੀ ਸਾਬਕਾ ਸਰਪੰਚ ਦਾ ਘਰ ਵਾਲਾ ਵਾ, ਲੋਕਾਂ ਦੇ ਨਾਲ ਪਾਰਟੀਬਾਜੀ ਰੱਖਦਾ। ਜਿਹੜਾ ਬੰਦਾ ਉਹਨੂੰ ਮਾੜੀ ਜੀ ਗੱਲ ਕਰਦਾ, ਉਹਨੂੰ ਕਹਿੰਦਾ ਤੈਨੂੰ ਐਉਂ ਕਰ ਦਿਆਂਗੇ, ਜਿਉਂ ਕਰ ਦਿਆਂਗਾ, ਧਮਕੀ ਦਿੰਦਾ, ਧਮਕੀਆਂ ਦਿੰਦਾ। ਜਿਹੜੀ ਕਿ ਇੱਕ ਪ੍ਰੋਟੋਕੋਲ ਦੇ ਅਕੋਰਡਿੰਗ ਉਹਦੇ ਕੋਲ ਗੋਦਾਮ ਹੋਣਾ ਚਾਹੀਦਾ ਪਿੰਡ ਖੈਹਿਰਾ ਕੋਟਲੀ ਦੇ ਵਿੱਚ, ਫਿਰ ਉਹ ਡਿਪੂ ਹੋਲਡਰ ਬਣਨ ਦਾ ਲਾਇਕ ਹੁੰਦਾ ਵਾ। ਉਹ ਇਹ ਪ੍ਰੋਟੋਕੋਲ ਦੇ ਅਕੋਰਡਿੰਗ ਸ਼ਰਤਾਂ ਪੂਰੀਆਂ ਨਹੀਂ ਕਰ ਸਕਿਆ। ਮਹਿਕਮੇ ਨੇ ਉਹਨੂੰ ਕਿੱਦਾਂ ਲਾਇਸੈਂਸ ਦਿੱਤਾ, ਉਹ ਮੈਂ ਆਰਟੀਆਈ ਪਾ ਕੇ ਉਹ ਵੀ ਗਾਂਹ ਤੁਰਾਂਗਾ ਤੇ ਪਤਾ ਕਰਾਂਗਾ ਵੀ ਇਹਨੂੰ ਆਟ- ਗੋਦਾਮ ਤੋਂ ਬਗੈਰ ਕਿੱਦਾਂ ਦੇਤਾ। ਹੁਣ ਇਹ ਆ ਵੀ ਅੱਜ ਅਸੀਂ ਇੰਸਪੈਕਟਰ ਸਾਹਿਬ ਨੂੰ, ਮਹਿਕਮੇ ਨੂੰ ਇਹ ਬੇਨਤੀ ਕਰਨੀ ਵੀ ਇਹ 'ਤੇ ਜੋ ਬਣਦੀ ਕਾਰਵਾਈ ਆ ਕੀਤੀ ਜਾਏ। ਨਾ ਹੋਈ, ਮੈਨੂੰ ਡੀਸੀ ਸਾਹਿਬ ਕੋਲ ਜਾਣਾ ਪਿਆ, ਮੈਨੂੰ ਕੋਰਟ 'ਚ ਜਾਣਾ ਪਿਆ, ਆਪਾਂ ਇਸ ਗੱਲ ਦਾ ਇਹਦੇ ਕੋਲੋਂ ਹਿਸਾਬ ਜ਼ਰੂਰ ਲਵਾਂਗੇ।
ਉਹ ਕਹਿ ਰਹੇ ਨੇ ਕਿ ਮਤਲਬ ਜਿੱਥੇ ਅਸੀਂ ਪਹਿਲਾਂ ਕਣਕ ਲਵਾਉਂਦੇ ਆ, ਉਹਦੇ ਵਿੱਚ ਤੂੜੀ ਲੱਗੀ ਆ ਕੋਈ ਪਿੰਡ ਦੀ।
ਹਾਂਜੀ, ਉਹ ਇੱਕ ਸਾਂਸੀ ਬਰਾਦਰੀ ਦਾ, ਐਸਸੀ ਭਾਈਚਾਰੇ ਦਾ ਸਾਡੇ ਪਿੰਡ ਦਾ ਜੰਜ ਘਰ ਆ, ਜੇਕਰ ਬੜੇ ਟਾਈਮ ਤੋਂ ਪੁਰਾਣੀਆਂ ਪੰਚਾਇਤਾਂ ਨੇ ਬਣਾਇਆ ਹੋਇਆ ਵਾ। ਇਹਨੇ ਬੜੇ ਚਿਰ ਤੋਂ ਇੱਥੇ ਕਬਜ਼ਾ ਕੀਤਾ ਸੀ, ਉਹਨਾਂ ਨੇ ਆਪਣੀ ਖਾਲੀ ਕਰਵਾ ਲਿਆ ਵਾ। ਇਹਦੇ ਕੋਲ ਆਪਣਾ ਨਿੱਜੀ ਗੋਦਾਮ ਹੀ ਹੈ ਨਹੀਂ ਇਹਦਾ, ਤੇ ਉਹਦੇ ਨਾਲ ਲਿੰਕ ਹੀ ਕੋਈ ਨਹੀਂ। ਜਿੱਥੇ ਤੂੜੀ ਲੱਗੀ ਆ, ਲੱਗੀ ਹੋਏ ਨਾ ਲੱਗੀ, ਤੇਰਾ ਜਦੋਂ ਮਾਲਕ ਹੀ ਨਹੀਂ ਤੂੰ ਉੱਥੋਂ ਦਾ। ਇਹ ਇੱਕ ਪੰਚਾਇਤ ਦੀ ਜਗ੍ਹਾ, ਸਾਂਸੀ ਬਾ- ਬਰਾਦਰੀ ਦੀ ਜਗ੍ਹਾ ਆ, ਇਹਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ।
ਉਹ ਆਪ ਬਹਿਣ ਡੰਗਰ ਰੱਖਣ, ਜੋ ਮਰਜ਼ੀ ਮੌਜਾਂ ਕਰਨ। ਸਾਡਾ ਪਿੰਡ ਖੈਹਿਰਾ ਕੋਟਲੀ ਹੈ ਜੀ। ਇੱਥੇ ਇਹਦਾ ਜਿਹੜਾ ਡੀਪੂ ਵਾਲਾ ਵਾ, ਨਾ ਉਹਦੇ ਕੋਲ ਆਪਣਾ ਗੋਦਾਮ ਆ ਕੋਈ, ਨਾ ਕੋਈ ਉਹਦੇ ਜੇ ਪਰਚੀਆਂ ਵੀ ਉਹ ਕਿਸੇ ਦੇ ਘਰ ਕਟਾਉਣ ਡਿਆ, ਕਣਕ ਵੀ ਉਹ ਕਿਸੇ ਦੇ ਘਰ ਲਾਈ ਆ। ਉੱਥੇ ਨਹੀਂ ਜਾਂਦੇ, ਕੋਈ ਕਿਸੇ ਨਾਲ ਗੁੱਸੇ ਰਾਜੀ ਹੁੰਦਾ, ਇਹ ਫਿਰ ਉਹਦੇ ਨਾਲ ਵੱਧ ਘੱਟ ਬੋਲਦਾ, ਤੇ ਇਸ ਕਰਕੇ ਅਸੀਂ ਇਹਨੇ ਵੀ ਇਹਦੇ ਕੋਲੋਂ ਇਹ ਖਲਾਸੀ ਕਰਾਈ ਹੈ, ਲਾਇਸੈਂਸ ਤੇ ਕੈਂਸਲ ਕੀਤਾ ਜਾਵੇ।
ਬਾਬੇ, ਕਣਕ ਵੀ ਕੋਈ ਵੱਧ ਘੱਟ
ਘੱਟ ਘੱਟ ਦਿੰਦਾ ਰਿਹਾ ਤਾਂ ਪਿੱਛੋਂ ਘੱਟ ਹੁੰਦੀ ਆ।
ਹਰ ਵਾਰੀ ਕਣਕ ਹੀ ਘੱਟ
ਹਰ ਵਾਰੀ, ਹਰ ਵਾਰੀ।
ਕਹਿੰਦਾ ਪਿੱਛੋਂ ਘੱਟ ਆਉਂਦੀ ਆ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਹ ਮੰਗ ਕਰਨੇ ਵੀ ਇਹਦੇ ਕੋਲੋਂ ਡੀਪੂ ਜਿਹੜਾ ਵਾ ਕਿਸੇ ਹੋਰ ਭਲੇ ਮਾਨਸ ਨੂੰ ਦਵਾਇਆ ਜਾਵੇ, ਜਿੱਥੇ ਉਹ ਉਹਦੇ ਕੋਲ ਸਾਂਝੇ ਥਾਂ ਕੇ ਹਰ ਕੋਈ ਜਾ ਕੇ ਲਵੇ।
ਜਿਹਦੇ ਕੋਲ ਗੋਦਾਮ ਹੋਵੇ ਪਿੰਡ 'ਚ।
ਮੇਰਾ ਨਾਂ ਜੀ ਰਣਧੀਰ ਸਿੰਘ ਆ, ਮੇਰੀ ਵਾਈਫ ਸਰਪੰਚ ਆ, ਡੀਪੂ ਹੋਲਡਰ ਆ ਜੀ ਮੈਂ। ਆ ਹਾਂਜੀ, ਆ ਕਣਕ ਪਈ ਆ ਜੀ ਸਾਹਮਣੇ, ਉੱਥੇ ਨਾ ਗੋਦਾਮ ਦੇ ਵਿੱਚ ਸਾਂਝੀ ਪੰਚਾਇਤ ਘਰ ਚ ਲਾਈ ਦੀ ਸੀ ਪਹਿਲਾਂ, ਸਾਂਝੇ 'ਚ ਉੱਥੇ ਲਾਈ ਦੀ, ਉੱਥੇ ਵੰਡੀ ਦੀ, ਉੱਥੇ ਪਰਚੀਆਂ ਇੱਕ ਦੁਕਾਨ 'ਚ ਬਹਿ ਕੇ ਕੱਟ ਲਈ ਦੀਆਂ ਸੀ।
ਮਸਲਾ ਕਣਕ ਤੁਸੀਂ
ਉੱਥੇ ਹੁਣ ਤੂੜੀ ਲੱਗਣ ਕਰਕੇ ਥੋੜ੍ਹਾ ਜਿਹਾ ਸਮਾਨ ਪਿਆਣ ਕਰਕੇ ਉੱਥੇ ਗਰੀਬਾਂ ਦਾ ਸਮਾਨ ਪਿਆ ਅੰਦਰ, ਕਿਸੇ ਦੀ ਤੂੜੀ ਪਈ ਆ, ਉਹਦੇ ਕਰਕੇ ਮੈਂ ਕਣਕ ਇੱਕ ਦੇ ਬਾਰਸ ਕਰਕੇ ਥੋੜ੍ਹੀ ਜਿਹੀ ਕਣਕ ਜਿਹੜੀ ਸੀ ਮੈਂ ਇੱਥੇ ਇਲੈਕਸ਼ਨ ਦੇ ਦੌਰਾਨ ਇੱਥੇ ਲਵਾ ਲਈ। ਇੰਸਪੈਕਟਰ ਨੇ ਭੇਜ ਦਿੱਤੀ ਵੀ ਇੱਕ ਉੱਥੇ ਸੌਣਾ ਪੈਣਾ ਸੀ ਰਾਤ, ਫਿਰ ਮੈਂ ਇੱਥੇ ਸਾਹਮਣੇ ਲਵਾਤੀ ਵੀ ਇੱਥੇ ਉਹਦੇ ਕਰਕੇ ਲਵਾ ਕੇ ਤੇ ਕਣਕ ਜਿਹੜੀ ਆ ਅੱਜ ਪਰਚੀਆਂ ਕੱਟੀਆਂ ਕੱਟੀਆਂ ਜਾ ਰਹੀਆਂ, ਕਿਉਂਕਿ ਇਲੈਕਸ਼ਨ ਖਤਮ ਹੋ ਗਈ ਆ, ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਹੁਣ ਪਰਚੀਆਂ ਕੱਟਣ ਦੇ ਉਧਰ ਪਰਲੇ ਬੰਨੇ ਜੀ। ਇਹ ਕਣਕ ਜਿਹੜੀ ਇੱਥੇ ਕੰਡਾ ਰੱਖ ਕੇ ਤੇ ਕਣਕ ਵੰਡੀ ਜਾਣੀ ਆ ਜੀ। ਕੋਈ ਗਰੀਬ ਪਿੰਡ ਦਾ ਇੱਕ ਵੀ ਕਹਿ ਦੇ ਮੈਨੂੰ ਕਿ ਕਣਕ ਮੈਨੂੰ ਘੱਟ ਮਿਲੀ ਆ ਮੇਰੇ ਵੱਲੋਂ, ਰਣਧੀਰ ਸਿੰਘ ਵੱਲੋਂ, ਡੀਪੂ ਹੋਲਡਰ ਵੱਲੋਂ ਸਾਨੂੰ ਕਣਕ ਘੱਟ ਮਿਲਦੀ ਆ, ਤੇ ਮੈਂ ਉਹਦਾ ਗੁਨਾਹਗਾਰ ਤੇ ਜ਼ਿੰਮੇਵਾਰ ਆ।
ਲੋਕ ਇਹ ਕਹਿ ਰਹੇ ਨੇ ਵੀ ਅਸੀਂ ਕਿਸੇ ਦੇ ਘਰ ਕਣਕ ਕਿਉਂ
ਕਣਕ ਅਸੀਂ ਬਾਹਰ ਰੱਖ ਦਿਆਂਗੇ ਜੀ, ਕਣਕ ਇੱਥੇ ਉੱਥੋਂ ਧੂ ਕੇ ਬੋਰੀਆਂ ਬਾਹਰ ਰੋਡ ਤੇ ਰੱਖ ਦਿਆਂਗੇ, ਕਿਉਂਕਿ ਅਸੀਂ ਉੱਥੋਂ ਬੰਦੇ ਦੋ ਲਾ ਕੇ ਇੱਥੇ ਸੜਕ ਤੇ ਰੱਖ ਦਿਆਂਗੇ। ਜਿਹੜਾ ਨਹੀਂ ਲੈ- ਲੈਣ ਆਉਂਦਾ ਇੱਥੇ ਕੰਡੇ ਸੜਕ ਦੇ ਵਿੱਚ ਰਾਹ ਦੇ ਵਿੱਚ ਉਹਨੂੰ ਤੋਲ ਕੇ ਦੇ ਦਿਆਂਗੇ ਔਰ ਉਹਦੇ ਘਰ ਜਾ ਕੇ ਵੀ ਤੋਲ ਕੇ ਦੇ ਕੇ ਆਵਾਂਗੇ। ਇਹੋ ਜਿਹੀ ਵੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਨਾ ਕਣਕ ਖਾਣੀ ਆ, ਗਰੀਬ ਦੀ ਕਣਕ ਆ, ਇਹ ਗਰੀਬ ਨੂੰ ਮਿਲਣੀ ਚਾਹੀਦੀ ਆ। ਇਹ ਸਾਡਾ ਇਸ਼ੂ ਆ ਜੀ। ਜੇ ਇਹਨਾਂ ਦਾ ਕੋਈ ਇਸ਼ੂ ਆ ਆਮ ਪਾਰਟੀ ਦਾ, ਤੇ ਆਪਾਂ ਸੜਕ ਦੇ ਵਿੱਚ ਕੰਡਾ ਰੱਖ ਦਿਆਂਗੇ, ਬੋਰੀਆਂ ਧੂ ਕੇ ਬਾਹਰ ਕਰ ਦਿਆਂਗੇ, ਦੋ ਬੰਦੇ ਦਿਹਾੜੀ ਤੇ ਲਾ ਲਾਂਗੇ ਨਾਲ, ਇਹਨਾਂ ਨੂੰ ਇੱਥੇ ਕਣਕ ਮਿਲ ਜੇਗੀ। ਜਿੰਨੇ ਵੀ ਆਏ ਆ ਇਹਨਾਂ ਦਾ ਇੱਕ ਦੋ ਜਣੇ ਦਾ ਵਿੱਚ ਕਾਰਡ ਹੈਗਾ, ਬਾਕੀ ਕਿਸੇ ਦਾ ਵੀ ਨਹੀਂ ਹੈਗਾ। ਇਹ ਅਕਾਲੀ ਦਲ ਤੇ ਆਮ ਪਾਰਟੀ ਵਾਲੇ ਇਕੱਠੇ ਹੋ ਕੇ ਤੇ ਇਹ ਬਸ ਸਾਨੂੰ ਇਹ ਕਰ ਰਹੇ ਨੇ, ਹੋਰ ਕੋਈ ਗੱਲ ਨਹੀਂ, ਹਰਾਸਮੈਂਟ ਕਰ ਰਹੇ ਨੇ। ਚੋਰ ਆ, ਕਣਕ ਦੀ ਫੋਟੋ ਲਓ, ਕਣਕ ਸਾਹਮਣੇ ਆ। ਮੈਂ ਚੋਰ ਨਹੀਂ ਆ, ਪਰਚੀਆਂ ਮੈਂ ਸਾਹਮਣੇ ਕੱਟਣ ਡਿਆ। ਕੱਲ ਪਰਸੋਂ ਕਣਕ ਆਈ ਆ, ਅੱਜ ਮੈਂ ਪਰਚੀਆਂ ਕੱਟ ਕੇ ਲੋਕਾਂ ਨੂੰ ਨਾਲ ਹੀ ਕਣਕ ਵੰਡਦੀ ਦੀ ਆ। ਕਿਸੇ ਗਰੀਬ ਨੂੰ ਪੁੱਛੋ, ਅੱਜ ਜਿੰਨੇ ਵੀ ਮੇਰੇ ਲਾਗੇ ਖੜੇ ਨੇ ਆ, ਬੀਬੀਆਂ ਆ ਰਹੀਆਂ ਨੇ, ਥਰਡ ਕਲਾਸ ਬੰਦਾ ਕੋਈ ਵੀ ਕਹਿ ਦੇ ਕਿ ਮੈਂ ਇੱਕ ਵਾਰੀ ਵੀ ਜਦੋਂ ਦਾ ਡੀਪੂ ਆਇਆ ਮੈਂ ਕਣਕ ਘੱਟ ਦਿੱਤੀ ਹੋਵੇ, ਤੇ ਮੈਂ ਡੀਪੂ ਛੱਡ ਦਿਆਂਗਾ ਔਰ ਗੁਨਾਹਗਾਰ ਆ ਇਹਨਾਂ ਦਾ।
India Crime News, जुल्म के खिलाफ जंग। आप देख रहे हैं India Crime News.